ਸਵਰਗਾਂ ਵਰਗਾ ਸ਼ਹਿਰ ਬੱਦਲਾਂ 'ਚ ਵਸਿਆ। ਇਹ ਕੋਈ ਸ਼ਹਿਰ ਨਹੀਂ, ਇਹ ਤਾਂ ਸੱਚੀ ਸਵਰਗ ਹੈ। ਜਿਸ ਨੇ ਵੀ ਵੇਖਿਆ, ਉਸ ਨੇ ਆਪਣੀਆਂ ਅੱਖਾਂ ਤੇ ਭਰੋਸਾ ਨਹੀਂ ਕੀਤਾ। ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅਜਬ ਗਜਬ ਪ੍ਰੋਗਰਾਮ ਦੇ ਵਿੱਚ। ਵੈਸੇ ਤਾਂ ਇਸ ਦੁਨੀਆ ਦੇ ਵਿੱਚ ਅਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਅਸੀਂ ਕਦੇ ਦੇਖਿਆ ਨਹੀਂ, ਤੇ ਜੇਕਰ ਸਾਨੂੰ ਸੁਣਨ ਨੂੰ ਮਿਲ ਜਾਣ ਤਾਂ ਅਸੀਂ ਆਪਣੇ ਕੰਨਾਂ ਸੁਣੀ ਗੱਲ ਦੇ ਉੱਤੇ ਭਰੋਸਾ ਨਹੀਂ ਕਰਦੇ। ਅਸੀਂ ਕਹਿੰਦੇ ਹਾਂ ਕਿ ਇਹ ਤਾਂ ਮਨ ਘੜੰਤ ਗੱਲਾਂ ਨੇ, ਇਹ ਤਾਂ ਫਿਲਮੀ ਚੀਜ਼ਾਂ ਨੇ, ਅਸਲ ਦੇ ਵਿੱਚ ਅਜਿਹਾ ਨਹੀਂ ਹੁੰਦਾ। ਪਰ ਜੇਕਰ ਅਸੀਂ ਤੁਹਾਨੂੰ ਕਹਿ ਦਈਏ ਕਿ ਇੱਕ ਅਜਿਹਾ ਸ਼ਹਿਰ ਇਸ ਦੁਨੀਆ ਦੇ ਵਿੱਚ ਮੌਜੂਦ ਹੈ ਜੋ ਸੱਚਮੁੱਚ ਸਵਰਗਾਂ ਵਰਗਾ ਲੱਗਦਾ ਹੈ, ਯਾਨੀ ਕਿ ਜੇਕਰ ਅਸੀਂ ਉਸ ਸ਼ਹਿਰ ਦੇ ਵਿੱਚ ਜਾਂਦੇ ਹਾਂ ਤਾਂ ਸਾਨੂੰ ਸਵਰਗਾਂ ਵਰਗਾ ਨਜ਼ਾਰਾ ਆਵੇਗਾ। ਹੁਣ ਤੁਸੀਂ ਸੋਚੋਗੇ ਕਿ ਅਜਿਹਾ ਨਹੀਂ ਹੋ ਸਕਦਾ, ਪਰ ਅਜਿਹਾ ਹੋਇਆ। ਇੱਕ ਵਾਰ ਤਾਂ ਸਾਨੂੰ ਵੀ ਆਪਣੀਆਂ ਗੱਲਾਂ ਦੇ ਉੱਤੇ ਭਰੋਸਾ ਨਹੀਂ ਹੋ ਰਿਹਾ ਸੀ, ਸਾਨੂੰ ਅੱਖੀ ਦੇਖੀ ਚੀਜ਼ ਦੇ ਉੱਤੇ ਭਰੋਸਾ ਨਹੀਂ ਹੋ ਰਿਹਾ ਸੀ, ਪਰ ਭਰੋਸਾ ਕਰਨਾ ਜ਼ਰੂਰੀ ਹੈ ਕਿਉਂਕਿ ਸਵਰਗਾਂ ਵਰਗਾ ਸ਼ਹਿਰ ਇਸ ਦੁਨੀਆ ਤੇ ਮੌਜੂਦ ਹੈ ਤੇ ਲੋਕ ਇਸ ਨੂੰ ਦੂਰੋਂ ਦੂਰੋਂ ਦੇਖਣ ਦੇ ਲਈ ਆਉਂਦੇ ਆ। ਕਿੱਥੇ ਮੌਜੂਦ ਹੈ ਸ਼ਹਿਰ, ਕਿਵੇਂ ਦਾ ਦਿਸਦਾ ਇਹ ਸ਼ਹਿਰ, ਆਓ ਤੁਹਾਨੂੰ ਦਿਖਾ ਦਿੰਦੇ ਹਾਂ। ਜੀ ਹਾਂ ਦੋਸਤੋ, ਦੁਨੀਆ ਦੇ ਵਿੱਚ ਅਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਨੇ, ਉਹਨਾਂ ਦੇ ਵਿੱਚੋਂ ਹੀ ਇੱਕ ਚੀਜ਼ ਹੈ ਇਹ ਸ਼ਹਿਰ। ਤੁਸੀਂ ਕਈ ਵਾਰ ਲੋਕਾਂ ਨੂੰ ਕਿਸੇ ਜਗ੍ਹਾ ਦੀ ਤੁਲਨਾ ਸਵਰਗ ਦੇ ਨਾਲ ਕਰਦੇ ਦੇਖਿਆ ਹੋਵੇਗਾ। ਅੱਜ ਅਸੀਂ ਤੁਹਾਨੂੰ ਸਵਰਗਾਂ ਵਰਗਾ ਸ਼ਹਿਰ ਦਿਖਾਉਣ ਲੱਗੇ ਹਾਂ ਜੋ ਕਿ ਸਵਰਗਾਂ ਵਾਂਗ ਬੱਦਲਾਂ 'ਚ ਵਸਿਆ। ਇਹ ਸ਼ਹਿਰ ਦੱਖਣੀ ਇਟਲੀ ਦੇ ਵਿੱਚ ਮੌਜੂਦ ਹੈ ਅਤੇ ਇਸ ਦੀ ਉਚਾਈ ਕਾਰਨ ਇਸ ਨੂੰ ਬੱਦਲਾਂ ਉੱਤੇ ਵਸਿਆ ਸ਼ਹਿਰ ਕਿਹਾ ਜਾਂਦਾ ਹੈ। ਇਸ ਕਸਬੇ ਦਾ ਨਾਮ rotondella ਹੈ ਅਤੇ ਬਾਕੀ ਸਭ ਕੁਝ ਇਸ ਦੀ ਸੁੰਦਰਤਾ ਦੇ ਮੁਕਾਬਲੇ ਫਿੱਕਾ ਹੈ। ਇਹ ਕੋਈ ਸ਼ਹਿਰ ਨਹੀਂ, ਅਸਲ ਦੇ ਵਿੱਚ ਇਹ ਤਾਂ ਸਵਰਗ ਹੈ। ਵੀਡੀਓ ਦੇ ਵਿੱਚ ਤੁਸੀਂ rotondella ਸ਼ਹਿਰ ਦੀ ਇੱਕ ਹਵਾਈ ਤਸਵੀਰ ਦੇਖ ਸਕਦੇ ਹੋ। ਇਸ ਦੇ ਵਿੱਚ ਹਰ ਪਾਸੇ ਸਿਰਫ ਬੱਦਲ ਅਤੇ ਪਹਾੜੀ ਨਜ਼ਰ ਆਉਂਦੀ ਹੈ। ਇਸ ਸਭ ਦੇ ਵਿਚਕਾਰ ਪੂਰਾ ਇੱਕ ਚਟਾਨ ਤੇ ਵਸਿਆ ਹੋਇਆ ਦਿਖਾਈ ਦੇ ਰਿਹਾ ਇਹ ਸ਼ਹਿਰ ਹੈ। rotondella ਦਾ ਕਸਬਾ ਸਮੁੰਦਰ ਤਲ ਤੋਂ ਪੰਜ ਸੌ ਛਿਹੱਤਰ ਮੀਟਰ ਦੀ ਉਚਾਈ ਤੇ ਸਥਿਤ ਹੈ ਅਤੇ ਆਪਣੇ ਸ਼ਾਨਦਾਰ ਦ੍ਰਿਸ਼ਾਂ ਦੇ ਲਈ ਮਸ਼ਹੂਰ ਹੈ। ਇਸ ਨੂੰ ਤੁਸੀਂ ਵੀਡੀਓ ਦੇ ਵਿੱਚ ਖੁਦ ਦੇਖ ਸਕਦੇ ਹੋ। rotondella ਨੂੰ ਆਇਓਨੀਅਨ ਸਾਗਰ ਦੀ ਬਾਲਕੋਨੀ ਵੀ ਕਿਹਾ ਜਾਂਦਾ ਹੈ। ਉੱਥੇ ਇਹ ਵੀ ਦੱਸਣਾ ਲਾਜ਼ਮੀ ਹੋਵੇਗਾ ਕਿ ਸੈਲਾਨੀਆਂ ਵਾਸਤੇ ਇਹ ਸ਼ਹਿਰ ਬਹੁਤ ਵੱਡੇ ਖਿੱਚ ਦਾ ਕੇਂਦਰ ਹੈ। ਇਸ ਵੀਡੀਓ ਨੂੰ ਕਿਸੇ ਵੱਲੋਂ ਟਵਿੱਟਰ ਦੇ ਉੱਤੇ ਸ਼ੇਅਰ ਕੀਤਾ ਗਿਆ। ਇਹ ਸ਼ਹਿਰ ਸਿਰਫ ਆਪਣੇ ਨਜ਼ਰੀਏ ਦੇ ਨਾਲ ਹੀ ਨਹੀਂ, ਸਗੋਂ ਆਪਣੀ ਸੱਭਿਆਚਾਰਕ ਅਮੀਰੀ ਦੇ ਲਈ ਵੀ ਜਾਣਿਆ ਜਾਂਦਾ ਹੈ। ਇੱਥੇ ਇਤਿਹਾਸਿਕ ਚਰਚ ਅਤੇ ਸ਼ਾਨਦਾਰ ਆਰਕੀਟੈਕਚਰ ਹੈ। ਜਦੋਂ ਇੱਥੇ ਸੰਘਣੇ ਬੱਦਲ ਹੁੰਦੇ ਹੈ ਤਾਂ ਇੰਜ ਲੱਗਦਾ ਹੈ ਜਿਵੇਂ ਸ਼ਹਿਰ ਬੱਦਲਾਂ ਦੇ ਉੱਪਰ ਤੈਰ ਰਿਹਾ ਹੋਵੇ। rotondella ਦੀ ਆਬਾਦੀ ਪੱਚੀ ਸੌ ਪੰਜਾਹ ਅਤੇ ਇਹ ਛਿਹੱਤਰ ਵਰਗ ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ ਸ਼ਹਿਰ ਹੈ। ਲੱਗਿਆ ਨਾ ਤਸਵੀਰਾਂ ਦੇਖ ਕੇ ਜਿਵੇਂ ਸਵਰਗਾਂ ਦੇ ਵਿੱਚ ਆ ਕੇ ਹੋਵੋ।
ਵੈਸੇ ਇਸ ਦੁਨੀਆ ਦੇ ਵਿੱਚ ਦੋਸਤੋ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਜੋ ਰਹੱਸ ਬਣੀਆਂ ਹੁੰਦੀਆਂ, ਅਜੀਬੋ-ਗਰੀਬ ਹੁੰਦੀਆਂ, ਦੇਖਣ ਦੇ ਵਿੱਚ ਵੀ ਅਜੀਬੋ-ਗਰੀਬ ਲੱਗਦੀਆਂ ਤੇ ਜਦੋਂ ਅਸੀਂ ਸੁਣਦੇ ਹਾਂ ਤਾਂ ਸਾਨੂੰ ਆਪਣੀ ਕੰਨਾਂ ਸੁਣੀ ਗੱਲਾਂ ਦੇ ਉੱਤੇ ਭਰੋਸਾ ਨਹੀਂ ਹੁੰਦਾ। ਤੇ ਉਹਨਾਂ ਦੇ ਵਿੱਚੋਂ ਹੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਦੁਨੀਆ ਦੇ ਵਿੱਚ ਸਵਰਗਾਂ ਵਰਗਾ ਇੱਕ ਸ਼ਹਿਰ ਮੌਜੂਦ ਹੈ, ਜਿਸ ਨੂੰ ਦੇਖਣ ਦੇ ਲਈ ਸੈਲਾਨੀ ਹਮੇਸ਼ਾ ਹੀ ਉੱਥੇ ਜਾਂਦੇ ਰਹਿੰਦੇ ਨੇ, ਕਿਉਂਕਿ ਸਵਰਗਾਂ ਦਾ ਨਜ਼ਾਰਾ ਕੌਣ ਨਹੀਂ ਲੈਣਾ ਚਾਹੁੰਦਾ। ਹਰ ਕੋਈ ਚਾਹੁੰਦਾ ਹੈ ਕਿ ਜਿਉਂਦੇ ਜੀ ਉਸ ਨੂੰ ਸਵਰਗਾਂ ਦੇ ਦਰਸ਼ਨ ਹੋ ਜਾਣ ਤੇ ਸੈਲਾਨੀ ਇੱਥੇ ਜਾ ਰਹੇ ਨੇ। ਜੇਕਰ ਤੁਹਾਡਾ ਵੀ ਗੇੜਾ ਲੱਗਦਾ ਹੈ ਤਾਂ ਤੁਸੀਂ ਵੀ ਇਸ ਜਗ੍ਹਾ ਦੇ ਉੱਤੇ ਜ਼ਰੂਰ ਜਾਇਓ ਤੇ ਸਵਰਗਾਂ ਵਰਗਾ ਸ਼ਹਿਰ ਜ਼ਰੂਰ ਦੇਖ ਕੇ ਆਇਓ। ਬਾਕੀ ਕਿਵੇਂ ਲੱਗਿਆ ਤੁਹਾਨੂੰ ਅੱਜ ਦਾ ਅਜਬ ਗਜਬ ਤੇ ਰਹੱਸਮਈ ਪ੍ਰੋਗਰਾਮ, ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰੋ ਆਪਣੇ ਆਪਣੇ ਵਿਚਾਰ।